ਲਓ ਵੀ ਮੀਂਹ ਪਈ ਜਾਂਦਾ, ਤੁਹਾਡੇ ਵਾਸਤੇ ਵੀਡੀਓ ਕੰਮ ਦੀ ਲੈ ਕੇ ਆ ਗਏ। ਆ ਜਾ ਖਿੱਚ ਕੇ ਆ ਹਰਜੀਤ, ਮਾੜਾ ਜਿਹਾ ਦਿਖਾ ਦਗੇ। ਆ ਬਾਈ ਆਪਾਂ ਟੋਬੇ ਤੇ ਲੈ ਕੇ ਆ ਗਏ ਆ, ਬਾਈਆਂ ਕੋਲੇ ਆ ਗਏ ਆ, ਪਿੰਡ ਖੜੇ ਆਪਾਂ ਕੋਟਲੀ ਅਬਲੂ ਤੇ ਵੀਡੀਓ ਕੰਮ ਦੀ ਆ ਬਾਈ। ਮੀਂਹ ਹਜੇ ਉੱਤੇ ਹੀ ਪਈ ਜਾਂਦਾ, ਛੱਤਾਂ ਚੋਈ ਜਾਂਦੀਆਂ, ਕਈ ਭਰਾਵਾਂ ਦੇ ਹਜੇ ਜਿਹੜੇ ਆ ਕੋਠੇ ਉਹ ਕੱਚੇ ਆ ਤੇ ਤੂੜੀ ਵਾਲਾ ਤਾਂ ਹਰੇਕ ਦੇ ਹੁੰਦਾ ਹਨਾ ਬਾਈ। ਤੇ ਆਜੋ ਬਾਈ, ਆਪਾਂ ਤੁਹਾਨੂੰ ਜਮਾਂ ਉੱਥੇ ਲੈ ਆਏ ਆ, ਕਹਿੰਦੇ ਹੁੰਦੇ ਜਮਾਂ ਗਡਾਊਨ ਚ ਲੈ ਆਏ ਆ ਬਾਈ। ਤੇ ਬਾਈ ਇਹਦੇ ਬਾਰੇ ਦੱਸੋ ਪਹਿਲਾਂ ਤਾਂ ਬਾਈ ਕੀ ਸਿਸਟਮ ਕਰੀ ਜਾਂਦੇ ਮਿੱਟੀ ਦਾ ਜਿਹੜਾ ਕੰਮ ਆ ਤੁਸੀਂ ਹਨਾ, ਇਹ ਚਿੱਟਾ ਸਿਉਣਾ ਵੀ ਕਹਿੰਦੇ ਰਹੇ ਆਪਾਂ ਪਿਛਲੀ ਵਾਰ ਵੀ ਚਿੱਟਾ ਸਿਉਣਾ ਤੁਹਾਡੇ ਕੋਲੇ, ਇਹ ਕੀ ਸਿਸਟਮ ਆ ਬਾਈ?
ਹਾਂਜੀ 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 ਬਾਈ। ਹਾਂ ਬਾਈ, ਇਹ ਬਾਈ ਪਾਂਡੋ ਮਿੱਟੀ ਹੈ ਜੀ ਚੀਕਣੀ, ਪੰਜ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਲਾਉਂਦੇ ਆ ਜੀ ਅਸੀਂ।
ਹੂੰ
ਤੇ ਪੰਜ ਰੁਪਏ ਸਕੁਅਰ ਫੁੱਟ ਹਿਸਾਬ ਨਾਲ ਬਾਈ ਸਾਰਾ ਕੰਮ ਸਾਡਾ ਹੋਊਗਾ, ਲੇਬਰ ਅਸੀਂ ਲੈ ਕੇ ਜਾਵਾਂਗੇ।
ਪੰਜ ਰੁਪਈਏ ਹਿਸਾਬ ਨਾਲ ਲਾਉਂਦੇ ਆ ਬਾਈ। ਹੂੰ
ਸੱਠ ਕਿਲੋਮੀਟਰ ਵਾਟ ਤਾਈਂ ਪੰਜ ਰੁਪਏ ਸਕੁਅਰ ਫੁੱਟ ਦਾ ਹੀ ਦੂਰ ਦਾ ਹੋ ਜਾ ਰੇਟ ਹੋ ਜਾਂਦਾ ਗਾ।
ਆਪਣਾ ਜਿਹੜਾ ਏਰੀਆ ਹੁਣ ਇਹ ਕੋਟਲੀ ਅਬਲੂ ਖੜੇ ਆ ਆਪਾਂ ਹਨਾ, ਤੇ ਬਾਈ ਜ਼ਿਆਦਾਤਰ ਫੋਨ ਬਹੁਤ ਦੂਰੋਂ ਆਉਣ ਲੱਗ ਜਾਂਦੇ ਆ, ਜਲੰਧਰ ਤੋਂ ਆਉਣ ਲੱਗ ਜਾਂਦੇ ਆ।
ਹਾਂਜੀ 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 ਹਾਂਜੀ
ਸਹੀ ਸਹੀ ਦੱਸੋ, ਇੱਕ ਤਾਂ ਦਰਸ਼ਕਾਂ ਹਨਾ ਜਿਹੜੇ ਪਜਲ ਨਾ ਹੋਣ ਵੀ ਮੁਕਤਸਰ ਦੇ ਏਰੀਏ 'ਚ ਕਿੱਥੋਂ ਤਾਈਂ ਜਾਓਗੇ, ਬਠਿੰਡੇ ਤਾਈਂ ਕਿੱਥੋਂ ਜਾਓਗੇ?
ਬਾਈ ਜੀ, ਅਸੀਂ ਇੱਕ ਸੌ ਤੀਹ ਕਿਲੋਮੀਟਰ ਵਾਟ ਤਾਈਂ ਜਾ ਵੜਾਂਗੇ, ਵੀਹ ਤਾਈਂ। ਉਹਦਾ ਬਾਈ ਜੀ ਰੇਟ ਵੱਧ ਹੋਊਗਾ।
ਹੂੰ ਉਹਦਾ ਰੇਟ ਵਧੂਗਾ।
ਹਾਂਜੀ, ਰੇਟ ਵਧੂਗਾ ਉਹਦਾ।
ਤੇ ਵੈਸੇ ਪੰਜਾਹ ਕਿਲੋਮੀਟਰ ਦੇ ਦਾਇਰੇ 'ਚ ਤੁਸੀਂ ਲਾਉਂਦੇ ਹੀ ਲਾਉਂਦੇ ਆ
ਹਾਂਜੀ ਹਾਂਜੀ, ਪੰਜਾਹ ਕਿਲੋਮੀਟਰ ਵਾਟ ਦੇ ਪੰਜ ਰੁਪਏ ਸਕੁਅਰ ਫੁੱਟ ਤੇ ਲਾ ਦਾਂਗੇ, ਪੰਜ ਰੁਪਏ।
ਪੰਜ ਰੁਪਈਏ ਸਕੁਅਰ ਫੁੱਟ ਤੇ, ਅਗਲੇ ਨੇ ਕੁਛ ਨਹੀਂ ਕਰਨਾ,
ਕੁਛ ਨਹੀਂ ਕਰਨਾ ਜੀ, ਤਿੰਨ ਸਾਲ ਦੀ ਗਰੰਟੀ ਹੋਊਗੀ ਸਾਡੀ, ਤਿੰਨ ਸਾਲ ਦੀ।
ਤਿੰਨ ਸਾਲ ਦੀ ਗਾਰੰਟੀ ਹੋਊ। ਲਓ ਵੀ ਦੋਸਤੋ, ਤੁਸੀਂ ਕੁਛ ਨਹੀਂ ਕਰਨਾ, ਅੰਦਰ ਬਹਿ ਜਾਣਾ ਟੌਰ ਨਾਲ ਆਪਦਾ ਬਾਈ, ਚਾਹ ਪਾਣੀ ਦੇਣੀ ਆ ਤਾਂ ਦੇ ਦਿਓ ਹਨਾ, ਤੇ ਨਹੀਂ ਬਾਈ ਉਹ ਵੀ ਤੁਸੀਂ ਨਾ ਦਿਓ, ਪਰ ਉਹਦਾ ਚੰਗਾ ਹੁੰਦਾ ਆਪਦਾ ਪਾਣੀ ਧਾਣੀ ਪਿਆ ਦਿਓ, ਬਾਕੀ ਆਪੇ ਕੰਮ ਕਰਨਗੇ।
ਹਾਂਜੀ ਹਾਂ ਹਾਂ ਬਾਈ ਜੀ, ਬਸ ਸਾਰਾ ਕੰਮ ਸਾਡਾ ਬਾਈ।
ਤੇ ਬਾਈ ਹੁਣ ਇਹਦੇ ਬਾਰੇ ਮਾੜਾ ਜਿਹਾ ਦੱਸ ਦਿਓ। ਤੇ ਇਹ ਹੁਣ ਬਾਈ ਇਹ ਚ ਮਲਣ ਜਿਵੇਂ ਆ ਹੁਣ ਕਹਿ ਦਿੰਦੇ ਆਪਾਂ ਤੂੜੀ ਆ।
ਇਹ ਤਾਂ ਬਾਈ ਜੀ ਹੁਣ ਇਹ ਚ ਮੀਂਹ ਦੇ ਕਾਰਨ ਪਾਣੀ ਆ ਗਿਆ ਜੀ, ਤੇ ਇਹ ਤਿਆਰ ਕਰਕੇ ਠੱਲੀ ਸੀਗੀ, ਆਹ ਟਰੇਲੀਆਂ ਇਧਰੋਂ ਭਰੀਆਂ ਖੜੀਆਂ ਗਾ।
ਅੱਛਾ ਹੂੰ ਅੱਛਾ, ਇੱਧਰ ਟਰਾਲੀ ਮਿੱਟੀ ਤੁਸੀਂ ਕਿੱਥੋਂ ਲਿਆਉਂਦੇ ਆ ਬਾਈ?
ਹਾਂ,
ਜੇ ਗੱਲ ਕਰਕੇ ਹੁਣ ਮਿੱਟੀ ਦਾ ਕਈ ਵਾਰੀ ਸਵਾਲ ਹੁੰਦਾ, ਇਹ ਪਾਂਡੋ ਆ ਜਿਵੇਂ ਚਿੱਟੀ ਗਿੱਦੜਬਾਹੇ ਏਰੀਏ 'ਚ,
ਇਹ ਬਾਈ ਜੀ ਗਿੱਦੜਵੇ ਦੇ ਏਰੀਏ 'ਚ ਨਿਕਲਦੀ ਹੈ, ਗਿੱਦੜਵੇ ਦੇ ਏਰੀਏ 'ਚ, ਜਾਂ ਸਾਡੇ ਕੋਲ ਟਰੇਲੇ ਆਉਂਦੇ ਆ ਪੈਂਤੀ ਪੈਂਤੀ ਸੌ ਰੁਪਏ ਦੇ।
ਠੀਕ ਆ। ਅੱਛਾ, ਉਹ ਹੁਣ ਇਹ ਜਿਵੇਂ ਕਿੰਨੇ ਦਿਨ ਪਹਿਲਾਂ ਇਹ 'ਚ ਮਿੱਟੀ ਰੱਖਦੇ ਆ, ਜਿਵੇਂ ਆਹ ਟੋਹੇ ਪੱਟੇ ਆ ਤੁਸੀਂ?
ਇਹ ਬਾਈ ਆਹ ਵੇਖ ਲਓ ਤੁਹਾਡੇ ਸਾਹਮਣੇ ਆ, ਦੋ ਤਿੰਨ ਟੋਏ ਆ, ਇਹ ਸਾਰੇ ਮਿੱਟੀ ਦੇ ਭਰੇ ਰਹਿੰਦੇ ਹੈਗੇ, ਵਿੱਚੋਂ ਕਿਹੜੇ 'ਚ ਗਲ ਜਾਂਦੀ ਉਹ ਕੱਢਣੀ ਸ਼ੁਰੂ ਕਰ ਦਿੰਨੇ ਆ ਅਸੀਂ, ਤੇ ਬਾਕੀ ਤੁਹਾਡੇ ਸਾਹਮਣੇ ਆ ਜੀ।
ਹੂੰ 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 ਨਹੀਂ ਇਹਨੂੰ ਹੁਣ ਲਿਆ ਕੇ ਰੱਖਦੇ ਆ ਤੁਸੀਂ, ਪਹਿਲਾਂ ਮਿੱਟੀ ਲਾਉਂਦੇ ਆ, ਭਿਉਂਦੇ ਆ, ਫਿਰ ਤੂੜੀ ਪਾਉਂਦੇ ਆ।
ਭਿਆਉਂਦੇ ਆ ਜੀ, ਪਹਿਲਾਂ ਭਿਆਉਂਦੇ ਆ। ਹਾਂਜੀ ਹਾਂਜੀ, ਤੂੜੀ ਪਾ ਕੇ ਜੀ।
ਚ ਕਿੰਨੀ ਕੁ ਮਾਤਰਾ ਤੂੜੀ ਦੀ ਆ ਬਾਈ? ਇਹ ਤਾਂ ਨਹੀਂ ਇਕੱਲੀ ਤੂੜੀ ਪਾ ਪਾ ਦੇਈ ਜਾਂਦੇ ਆ,
ਨਾ ਨਾ ਬਾਈ ਜੀ, ਕੱਲੀ ਤੂੜੀ ਨਹੀਂ ਜੀ, ਤਿੰਨ ਸਾਲਾਂ ਦੀ ਗਰੰਟੀ ਹੋਊਗੀ ਜੀ ਆਪਣੀ।
ਗਾਰੰਟੀ ਹੋਊਗੀ ਪਹਿਲਾਂ, ਠੀਕ ਆ।
ਹਾਂਜੀ,
ਤਾਂ ਉਦੋਂ ਬਾਅਦ ਬਾਈ ਕਿੰਨੇ ਦਿਨਾਂ ਬਾਅਦ ਇਹ ਚ ਲੱਤ ਲਾਉਂਦੇ ਆ ਤੁਸੀਂ, ਆਹ ਕੀ ਕਰਦੇ ਆ ਉਹਨੂੰ ਸਿਸਟਮ ਤੇ ਕਦੋਂ ਤਿਆਰ ਹੋ ਜਾਂਦੀ?
ਇਹ 'ਚ ਜੀ ਪੰਜ ਸੱਤ ਦਿਨ ਲੱਤ ਲੱਗਦੀ ਹੈ ਜੀ, ਤਿਆਰ ਪੰਜ ਸੱਤ ਦਿਨਾਂ 'ਚ ਤਿਆਰ ਹੋ ਕੇ ਫਿਰ ਦੂਜੇ ਟੋਏ 'ਚੋਂ ਕੱਢਣ ਲੱਗ ਜਾਂਦੇ ਆ ਅਸੀਂ।
ਤਿਆਰ ਹੋ ਜਾਂਦੀ ਹੈ ਪੰਜਾਂ ਸਾਲ। ਅੱਛਾ, ਇਹ ਤੋਂ ਬਾਅਦ ਤੁਸੀਂ ਟਰਾਲੀ ਆਹ ਭਰਦੇ ਆ ਆਪਦੀ,
ਟਰੇਲੀਆਂ ਦੇ ਵਿੱਚ ਲੋਡ ਕਰਕੇ ਜੀ ਫਿਰ ਆਪ ਹੀ ਲੈ ਕੇ ਜਾਂਦੇ ਆ।
ਆਪ ਲੈ ਕੇ ਜਾਂਦੇ ਆ।
ਹਾਂਜੀ ਹਾਂਜੀ, ਆਰਡਰ ਆ ਗਿਆ।
ਜਦੋਂ ਆਰਡਰ ਆ ਗਿਆ, ਠੀਕ ਆ, ਉਦੋਂ ਸਕੁਅਰ ਫੁੱਟ ਅਗਲੇ ਤੋਂ ਪੁੱਛ ਲੈਣਾ ਵੀ ਕਿੰਨਾ, ਤੇ ਮਿੱਟੀ ਤੁਸੀਂ ਆਪ ਆਹ ਵੇਖ ਲਓ ਬਈ, ਇੱਧਰ ਦਿਖਾ ਦਿਓ।
ਕਿੰਨਾ ਜੀ ਕਿੰਨਾ? ਆਹ ਵੇਖ ਲਓ ਜੀ, ਚੀਕਣੀ ਮਿੱਟੀ ਆ।
ਇੱਧਰ ਮਿੱਟੀ ਦੇਖੋ ਬਾਈ ਕਿੰਨੀ ਵਧੀਆ ਬਣਦੀ ਆ। ਇਹ ਨਹੀਂਗਾ ਵੀ ਜੱਪ ਤੱਪ ਕਰਕੇ ਨਹੀਂ ਤੁਹਾਡੇ ਜਾਣਾ, ਇਹਨਾਂ ਨੇ ਟੌਪ ਦੀ ਕੁਆਲਿਟੀ ਦੀ ਮਿੱਟੀ ਦੇਣਗੇ ਤੁਹਾਨੂੰ, ਤੇ ਲਵਾ ਲਓ ਬਾਈ, ਵਧੀਆ ਚੀਜ਼ ਆ।
ਹਾਂਜੀ
ਕਿਉਂਕਿ ਆਪਾਂ ਇੱਕ ਗੱਲ ਕਰਦੇ ਆ, ਆਮ ਹੀ ਆਪਾਂ ਜੇ ਦੇਖ ਗਏ ਲੱਗਦਾ ਵੀ ਪੱਚੀ ਸੌ ਦੀ ਤਾਂ ਇਕੱਲੀ ਕੋਰ ਦੀ ਟਰਾਲੀ ਆ, ਮਹਿੰਗੀ ਭਾਵੇਂ ਲੈਂਦੀ ਹੋਵੇ, ਉਦੋਂ ਉੱਤੇ ਬਾਈ ਘੱਟੋ ਘੱਟ ਇਹਨੂੰ ਦੋ ਬੰਦੇ ਬਣਾਉਣ 'ਚ ਚਾਹੀਦੀ ਆ, ਦੋ ਬੰਦੇ ਬਣਾਉਣ ਤੇ ਲੱਗ ਜਾਂਦੇ ਲੇਬਰ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਫੇਰ ਬਾਈ ਚਾਰ ਜਣੇ ਲਾਉਣ 'ਚ ਵੀ ਚਾਹੀਦੇ ਆ, ਫਿਰ ਪੌੜੀਆਂ ਤੇ ਲੌਂਕੀ ਜਾਂਦੇ ਆ ਬਾਈ, ਬਾਲਟੀਆਂ ਤਾਂ ਚੜਾਉਣੀਆਂ ਬਹੁਤ ਔਖਾ।
ਬਾਈ ਦੋ ਤਿੰਨ ਘੰਟੇ 'ਚ ਆਪਾਂ ਅਗਲੇ ਨੂੰ ਵਿਹਲਾ ਕਰ ਦਿੰਨੇ ਆ ਜੀ।
ਹੂੰ ਠੀਕ ਆ। ਲਓ ਵੀ ਦੋ ਤਿੰਨ ਘੰਟੇ ਲਾ ਕੇ ਬੰਦੇ ਆਪਦਾ ਚੁੱਪ ਕਰਕੇ ਘਰੇ ਆ ਜਾਂਦੇ। ਤੇ ਬਾਈ ਮਿੱਟੀ ਲਾਉਣ ਤੋਂ ਬਾਅਦ ਜਿਵੇਂ ਮੌਸਮ ਖਰਾਬ ਹੁੰਦਾ ਨਾ, ਕਿੰਨਾ ਕੁ ਚਿਰ ਬਾਈ ਮੌਸਮ ਜੇ ਧੁੱਪ ਲੱਗਦੀ ਚਾਹੀਦੀ ਹੈ ਮਿੱਟੀ ਨੂੰ?
ਹਾਂਜੀ ਹਾਂਜੀ। ਇਹਦੇ ਜੀ ਇੱਕ ਦਿਨ ਧੁੱਪ ਲੱਗ ਜੇ, ਬਾਅਦ ਚ ਕੁਛ ਨਹੀਂ ਹੁੰਦਾ ਮਿੱਟੀ ਨੂੰ।
ਇੱਕ ਦਿਨ ਧੁੱਪ ਲੱਗ ਜੇ ਕੁਝ ਵੀ ਨਹੀਂ ਹੁੰਦਾ।
ਇੱਕ ਦਿਨ, ਹਾਂਜੀ ਹਾਂਜੀ, ਕੁਛ ਨਹੀਂ ਹੁੰਦਾ ਜੀ।
ਲਓ ਵੀ ਦੋਸਤੋ, ਆਹ ਦੇਖ ਲਓ ਇੱਧਰ ਬਾਈ ਤੂੜੀ ਵੀ ਪਾਈ ਜਾਂਦਾ ਵਿੱਚ, ਸਾਰਾ ਮਲ ਪਾ ਕੇ, ਤੇ ਮਿੱਟੀ ਐਨ ਪੂਰੀ ਮਲਾਈ ਵਰਗੀ ਮਿਲੂਗੀ ਤੁਹਾਨੂੰ ਬੇਝਿਜਕ, ਕਿਉਂਕਿ ਬਾਈ ਦਾ ਨੰਬਰ ਥੱਲੇ ਚੱਲੀ ਜਾਂਦਾ ਤੇ ਆ ਕੰਟੈਕਟ ਕਰ ਲਿਓ ਕਿ ਬਾਈ ਕੰਮ ਦੇਣਾ ਚਾਹੀਦਾ।
ਆਹ ਗਲਿਆ ਮਾਲ ਨਾ ਜੀ ਸਾਹਿਬ। ਹਾਂਜੀ।
ਬੰਦੇ ਆ ਜਿਹੜੇ, ਠੀਕ ਆ, ਆਪਦਾ ਦਿਹਾੜੀ ਦੱਪਾ ਛੱਡ ਕੇ ਆਹ ਕੰਮ ਸ਼ੁਰੂ ਕੀਤਾ ਇਹਨਾਂ ਨੇ ਤੇ ਵਧੀਆ ਬਾਈ ਯਾਰ, ਇਹ ਵੀ ਮਿਹਨਤ ਆਪਦੀ। ਕਈ ਕਹਿੰਦੇ ਬਈ ਫਲਾਨਾ ਘਟਾ ਲਓ, ਮੈਂ ਕਹਿੰਦਾ ਨਾ ਬਈ ਰੇਟ ਘਟਾਓ ਨਾ, ਭਾਵੇਂ ਪੰਜਾਹ ਪੈਸੇ ਵੱਧ ਦੇ ਦਿਓ, ਠੀਕ ਆ, ਕੰਮ ਇੱਕ ਨੰਬਰ ਹੁੰਦਾ।
ਨਹੀਂ, ਕੰਮ ਪੂਰਾ ਇੱਕ ਨੰਬਰ ਹੋਊਗਾ ਜੀ, ਰੇਟ ਆਪਣਾ ਜਾਇਜ਼ ਆ।
ਤੁਸੀਂ ਆਪ ਵੀ ਘਰੇ ਬਾਈ ਆਪਦਾ ਜੋੜ ਲਾ ਕੇ ਦੇਖ ਲਿਓ, ਭਾਵੇਂ ਪੱਚੀ ਸੌ ਦੀ ਟਰਾਲੀ ਲਿਆਉਂਗੇ ਤੇ ਮੈਨੂੰ ਲੱਗਦਾ ਪੰਜ ਛੇ ਸੌ ਰੁਪਈਆ ਤਾਂ ਦਿਹਾੜੀ ਆ, ਠੀਕ ਆ ਨਾ। ਤੁਸੀਂ ਆਪਦਾ ਘਰੇ ਮਹਿੰਗਾ ਪੈਂਦੇ ਆ ਤੇ ਇਹ ਮੈਨੂੰ ਲੱਗਦਾ ਵੀ ਸਾਰੀ ਉਦੋਂ ਅੱਧ ਚ ਮਹਾਂ ਪੈਂਦੀ ਹੋਊਗੀ, ਅੱਧ ਚ ਵੀ ਨਹੀਂ ਪੈਂਦੀ।
ਹਾਂਜੀ ਹਾਂਜੀ।
ਆਪਦਾ ਮਿੱਟੀ ਆਪਦਾ ਘਰੇ ਲਵਾਓ, ਟੌਰ ਨਾਲ ਫੋਨ ਮਾਰੋ, ਅੰਦਰ ਬੈਠੋ, ਲਾ ਕੇ ਆਪਦਾ ਘਰੇ ਜਾ ਵੜਨਗੇ। ਤੇ ਮੁਕਤਸਰ, ਬਠਿੰਡਾ ਤੇ ਨੇੜੇ ਨੇੜੇ ਹਨਾ ਬਾਈ, ਇੱਥੇ ਤਾਂ ਜਾ ਹੀ ਸਕਦੇ ਇੱਥੋਂ ਵਾਲੇ ਤਾਂ ਫੋਨ ਬੇਝਿਜਕ ਹੋ ਕੇ ਕਰ ਰਹੇ ਹੋ, ਬਾਹਲੇ ਦੂਰੋਂ ਨਾ ਫੋਨ ਕਰੋ, ਜਿਵੇਂ ਅੰਮ੍ਰਿਤਸਰ ਜਲੰਧਰ ਤੋਂ ਫੋਨ ਲਾਉਣ ਲੱਗ ਜਾਂਦੇ, ਉਹ ਥੋੜੀ ਪ੍ਰੋਬਲਮ ਆਉਂਦੀ ਆ।
ਹਾਂਜੀ ਹਾਂਜੀ, ਜਾ ਜਾ ਸਕਦੇ ਜਾ ਸਕਦੇ। ਹਾਂਜੀ ਹਾਂਜੀ।
ਤੇ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।